ਕੀਤੀ ਹੈ, ਪਾਪਾ ਦੇ ਫੋਟੋ ਦੇ ਅੱਗੇ ਫਸਟ ਪਹਿਲਾ ਲੱਡੂ ਰੱਖਿਆ।
ਓਏ ਹੋਏ ਹੋਏ ਹੋਏ।
ਇਹ ਚੀਜ਼ਾਂ ਮੈਨੂੰ ਮੋਟੀਵੇਟ ਵੀ ਕਰਦੀਆਂ, ਮੈਨੂੰ ਰੁਲਾਉਂਦੀਆਂ ਵੀ ਹੈਗੀਆਂ ਚੀਜ਼ਾਂ।
ਇਹ ਤਾਂ ਬੜਾ ਪਿਆਰਾ ਇੱਕ।
ਮੈਂ ਤੁਹਾਨੂੰ ਕਿਹਾ ਨਾ ਵੀ ਬਹੁਤ ਦੁਨੀਆ ਦੇਖੀ ਜਿਹੜੀ ਨਹੀਂ ਯਾਦ ਕਰਦੀ, ਜਿਹੜੀ ਨਹੀਂ ਯਾਦ ਕਰਦੀ, ਪਰ ਸਾਡੇ ਘਰ ਦੇ ਵਿੱਚ ਇੱਕ ਪਲ ਲਈ ਵੀ ਉਹ ਇਨਸਾਨ ਨਹੀਂ ਜਾਂਦਾ।
ਹੂੰ ਹੂੰ। ਵਾਹਿਗੁਰੂ।
ਨਹੀਂ ਜਾ ਨਹੀਂ ਸਕਦੇ ਉਹ ਕਦੀ ਬੱਚਿਆਂ ਦੇ ਦਿਲ 'ਚ ਨਹੀਂ ਜਾ ਸਕਦੇ, ਮੇਰੇ ਦਿਲ 'ਚ ਵੀ ਨਹੀਂ ਜਾ ਸਕਦੇ
ਹੂੰ। ਤੁਹਾਡੇ ਦਿਲ 'ਚ ਜਜ਼ਬਾਤ ਬਹੁਤ ਆ ਉਹਨਾਂ ਲਈ, ਕਿਉਂਕਿ ਮੈਂ ਗੱਲ ਕੋਈ ਹੋਰ ਕਰਦਾ, ਤੁਸੀਂ ਫੇਰ ਉੱਥੇ ਹੀ ਆ ਜਾਂਦੇ ਆ।
ਉਹ ਉੱਥੇ ਆ ਜਾਂਦੀ।
ਹਾਂ, ਇੱਥੋਂ ਪਤਾ ਲੱਗ ਜਾਂਦਾ ਬੰਦੇ ਨੂੰ ਕਿ ਹਾਂ ਕਿੰਨੇ।
ਮੈਂ ਜੇ ਕਿਸੇ ਮੈਰਿਜ 'ਤੇ ਜਾਵਾਂ ਜਾਂ ਕਿਸੇ ਦੇ ਘਰ ਜਾਵਾਂ, ਮੈਂ ਉੱਥੇ ਜ਼ਰੂਰ ਗੱਲ ਕਰਦੀ ਔਰ ਮੈਨੂੰ ਕਈ ਕਹਿ ਵੀ ਦਿੰਦੇ ਵੀ ਤੁਸੀਂ ਹਮੇਸ਼ਾ ਉਹਨਾਂ ਦੀ ਗੱਲ ਕਰਦੇ।
ਹੂੰ। ਹੂੰ।
ਮੈਂ ਕਿਹਾ ਉਸ ਇਨਸਾਨ ਤੋਂ ਬਿਨਾਂ ਨਾ ਮੈਂ, ਇੱਕ ਪੰਜਾਬੀ 'ਚ ਵਰਡ ਹੈ ਨਾ ਰੁਲਣਾ, ਮੈਂ ਰੁਲ ਗਈ ਸੀ।
ਰੁਲਣਾ, ਹਾਂਜੀ। ਹੂੰ।
ਉਸ ਇਨਸਾਨ ਤੋਂ ਬਿਨਾਂ ਮੈਂ ਰੁਲ ਗਈ ਸੀ। ਪਰ ਚਲੋ ਹੁਣ ਠੀਕ ਹੈ।